ਸਵਾਗਤ ਆ ਕਿਸਾਨ ਵੀਰੋ ਤੁਹਾਡਾ ਬੂਟਾ ਸਿੰਘ ਸਿੱਧੂ ਚੈਨਲ ਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕੜੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਜਲਾਲ, ਭਗਤਾ ਭਾਈ ਕਾ, ਸਮਾਧ ਭਾਈ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਨੇ ਪਹਿਲੇ ਸੂਏ ਸੂਣ ਵਾਲੀ ਝੋਟੀ ਵਿਕਾਊ ਕੀਤੀ ਆ। ਬਹੁਤ ਸੋਹਣੀ ਸਿੰਗਾਂ ਦੀ ਬਣਾਵਟ ਤੇ ਢਾਂਚਾ, ਥਣ ਲੇਵਾ ਬਹੁਤ ਸੋਹਣਾ ਗਾ। ਬਾਕੀ ਜਿਸ ਵੀ ਭਰਾ ਨੇ ਇਹ ਖਰੀਦਣੀ ਆ, ਉਹ ਇੱਥੇ ਆ ਕੇ ਆਪਣੀ ਤਸੱਲੀ ਤੇ ਖਰੀਦ ਸਕਦਾ ਹੈ। ਬਾਈ ਖੇਤੀਬਾੜੀ ਦੇ ਨਾਲ ਨਾਲ ਘਰੇ ਸੋਹਣੇ ਪਸ਼ੂ ਪਾਲਦਾ ਤੇ ਇਹਨਾਂ ਨਗਾਂ ਵਿੱਚੋਂ ਹੀ ਇੱਕ ਨਗ ਵਿਕਾਊ ਆ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੇ ਜਾਣਕਾਰੀ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸਿਓ ਜੀ ਆਪਣਾ ਜੀ।
ਬਲਵਿੰਦਰ ਸਿੰਘ ਜੀ।
ਅੱਛਾ, ਪਿੰਡ ਆ ਗਿਆ ਨਾ ਆਕਲੀਆ ਜਲਾਲ।
ਆਕਲੇ ਜੀ।
ਅੱਛਾ, ਜਿਹੜੀ ਇਹ ਝੋਟੀ ਆਪਾਂ ਵਿਕਾਊ ਕੀਤੀ ਆ ਜੀ, ਇਹ ਘਰ ਦੀ ਆ ਕਿ ਆਪਾਂ ਖਰੀਦੀ ਸੀਗੀ?
ਜੀ, ਘਰ ਦੀ ਹੈ, ਟੀਕਾ ਭਰਾਇਆ ਸੀ ਕੋਹੀਨੂਰ ਦਾ।
ਅੱਛਾ, ਐਸ ਮੱਝ ਦੀ ਕੱਟੀ ਆ ਨਾ, ਹਨਾ ਜੀ?
ਮੱਝ ਦੀ ਕੱਟੀ ਹੈ।
ਠੀਕ ਆ। ਤੇ ਇਹਦੇ ਕਿੰਨੇ ਕੁ ਦਿਨ ਆ ਜੀ ਸੂਣ ਚ ਬਾਕੀ?
5 ਕੁ ਦਿਨਾਂ ਬਾਕੀ ਹੈ ਜੀ ਇਹ।
ਅੱਛਾ, ਇਹਦੀ ਮਾਤਾ ਨੇ ਜੀ ਕਿੰਨਾ ਕੁ ਦੁੱਧ ਦਿੱਤਾ ਜੀ?
ਇਹਦਾ 13 ਲੀਟਰ ਜੀ।
ਠੀਕ ਆ। ਤੇ ਬਾਈ ਆਪਾਂ ਤੋਰ ਕੇ ਵਿਖਾਈਏ ਝੋਟੀ ਫਿਰ ਆਪਾਂ?
ਹਾਂਜੀ, ਤੋਰ ਕੇ ਦਿਖਾਓ।
ਸੋ ਤੁਸੀਂ ਸਿੰਗਾਂ ਦੀ ਬਣਾਵਟ ਤੇ ਝੋਟੀ ਦਾ ਢਾਂਚਾ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਬਾਕੀ ਕਰਮਾਂ ਵਾਲੀ ਸੋਹਣੀ ਤਿਆਰ ਆਉਂਦੀ ਹੁੰਦੀ ਆਉਂਦੀ ਆ, ਲੇਵਾ ਬਹੁਤ ਸੋਹਣਾ ਵਿਖਾਉਂਦੀ ਆ। ਬਾਕੀ ਪਹਿਲਣ ਦੇ ਹਿਸਾਬ ਨਾਲ ਥਣਾਂ ਦੀ ਬਣਾਵਟ ਬਹੁਤ ਸੋਹਣੀ ਆ। ਬਾਕੀ ਤੁਹਾਡੀ ਸਮਝ ਆ, ਪੈਸੇ ਤੁਸੀਂ ਲਾਉਣੇ ਆ। ਜਿਸ ਵੀ ਭਰਾ ਨੂੰ ਇਹ ਪਸੰਦ ਆਊ, ਇੱਥੇ ਆ ਕੇ ਆਪਣੀ ਤਸੱਲੀ ਤੇ ਇਹ ਝੋਟੀ ਖਰੀਦ ਸਕਦਾ। ਬਾਈ ਨੇ ਸਾਂਭ ਸੰਭਾਲ ਵੀ ਬਹੁਤ ਸੋਹਣੀ ਕੀਤੀ ਹੈ ਤੇ ਢਾਂਚਾ ਵੀ ਕੱਟੀ ਬਹੁਤ ਸੋਹਣਾ ਵਿਖਾਉਂਦੀ ਆ। ਅੱਛਾ ਬਾਈ ਜੀ, ਆਪਾਂ ਇਹਦਾ ਰੇਟ ਕੀ ਕਰਦੇ ਆ ਜੀ?
ਰੇਟ ਜੀ ਫੋਨ ਤੇ ਕਰ ਦਾਂਗੇ ਕੋਈ ਨੀ।
ਅੱਛਾ, ਤੇ ਰੇਟ ਜਾਇਜ਼ ਹੀ ਹੋਊਗਾ ਨਾ ਜੀ, ਜ਼ਿਆਦਾ ਤਾਂ ਨਹੀਂ?
ਹਾਂਜੀ, ਜਾਇਜ਼ ਹੋਊਗਾ।
ਠੀਕ ਆ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
939432।
ਅੱਛਾ ਜੀ।
0001।
ਹਾਂ, ਮੋਬਾਈਲ ਨੰਬਰ ਦੁਬਾਰਾ ਫੇਰ ਬੋਲ ਦਿਓ ਜੀ।
ਹਾਂਜੀ, 939432 0001।
ਠੀਕ ਆ। ਸੋ ਬਾਈ ਦਾ ਨੰਬਰ ਆਪਾਂ ਜੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਝੋਟੀ ਪਸੰਦ ਆਊਗੀ, ਇੱਥੇ ਆ ਕੇ ਆਪਣੀ ਤਸੱਲੀ ਤੇ ਖਰੀਦ ਸਕਦਾ। ਵੀਡੀਓ ਨੂੰ ਅਖੀਰ ਤਾਈਂ ਵੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।